Loha Channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਪਲਾਟ ਵਿਕਰੀ ਲਈ। ਸਥਾਨ Samrala 'ਚ ਹੈ। Samrala to Ludhiana road ਪ੍ਰਤੀ Main road se ਛੇ ਸੌ Meter hat ਕੇ ਸੁਹੇ ਦੇ ਨਾਲ ਹੈ ਪਲਾਟ। ਦੂਸਰੇ ਸਾਈਡ ਗਲੀ ਲੱਗਦੀ ਹੈ। ਪਲਾਟ ਪੰਜ ਦਸ਼ਮਲਵ ਪੰਜ ਬਿਸਵਾ ਦਾ ਹੈ। ਪਲਾਟ ਦੇ ਇੱਕ ਪਾਸੇ ਪੱਕਾ ਰੋਡ ਹੈ। ਪਲਾਟ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜਾਣਕਾਰੀ ਲਈ ਫੋਨ ਨੰਬਰ ਨੌਂ ਚਾਰ ਇੱਕ ਸੱਤ ਤਿੰਨ ਤਿੰਨ ਇੱਕ ਚਾਰ ਸਿਫ਼ਰ ਸੱਤ। ਕਿਸੇ ਵੀ ਪ੍ਰਕਾਰ ਦੇ ਖੇਤੀਬਾੜੀ ਵਾਲੇ ਸੰਦ ਵੇਚਣ ਵਾਸਤੇ ਸਾਨੂੰ ਇਸ ਨੰਬਰ ਤੇ ਫੋਟੋ ਭੇਜ ਸਕਦੇ ਹੋ ਅੱਠ ਇੱਕ ਨੌਂ ਅੱਠ ਅੱਠ ਦੋ ਸਿਫ਼ਰ ਤਿੰਨ ਨੌਂ ਤਿੰਨ ਐਡ ਲਾਉਣ ਵਾਸਤੇ।